ਦੋਸਤੋ, ਲਗਾਤਾਰ ਪੰਜਾਬ ਸਰਕਾਰ ਕਰੋੜਾਂ ਰੁਪਏ ਐਡਵਰਟਾਈਜ਼ਮੈਂਟ ਤੇ ਖਰਚ ਰਹੀ ਆ, ਕਿਉਂਕਿ ਜਿਹੜੇ ਰੁੱਖ ਨੇ, ਰੁੱਖਾਂ ਨੂੰ ਬਚਾਉਣ ਦੇ ਲਈ ਅਲੱਗ-ਅਲੱਗ ਤਰ੍ਹਾਂ ਉਪਰਾਲੇ ਜਿਹੜੇ ਕੀਤੇ ਜਾ ਰਹੇ ਨੇ, ਕਿਉਂਕਿ ਰੁੱਖ ਜਿਵੇਂ ਜਿਵੇਂ ਡਿਵੈਲਪਮੈਂਟ ਹੋ ਰਹੀ ਆ, ਰੁੱਖ ਜਿਹੜੇ ਆ ਇਸ ਦੀ ਭੇਟ ਚੜ੍ਹ ਰਹੇ ਆ। ਪਰ ਇੱਕ ਪਾਸੇ ਸਰਕਾਰ ਜਿੱਥੇ ਕਰੋੜਾਂ ਰੁਪਏ ਖਰਚ ਕੇ ਰੁੱਖ ਬਚਾ ਰਹੀ ਆ, ਉੱਥੇ ਇਹਨਾਂ ਦਾ ਆਪਣਾ ਹੀ ਡਿਪਾਰਟਮੈਂਟ ਰੁੱਖਾਂ ਦਾ ਵੈਰੀ ਬਣਿਆ ਹੋਇਆ ਵਾ। ਸੋ ਆਪਾਂ ਇਸ ਸਮੇਂ ਸਕੀਮ ਨੰਬਰ 7 ਇੰਪਰੂਵਮੈਂਟ ਟਰੱਸਟ ਗੁਰਦਾਸਪੁਰ ਵਿਖੇ ਖੜ੍ਹੇ ਹਾਂ, ਜਿੱਥੇ ਸਾਡੇ ਨਾਲ ਸੀਨੀਅਰ ਪੱਤਰਕਾਰ ਜਤਿੰਦਰ ਸਿੰਘ ਔਲਖ ਜੀ ਵੀ ਮੌਜੂਦ ਨੇ। ਸੋ ਪਹਿਲੇ ਤੇ ਤੁਹਾਨੂੰ ਰੁੱਖ ਦਿਖਾ ਦਿੰਦੇ ਆ ਕਿ ਜਿਹੜੀ ਆਹ ਸਾਡੀ ਖਬਰ ਕਰਨ ਦਾ ਕੀ ਮਕਸਦ ਸੀ। ਤੁਸੀਂ ਇਹ ਦੇਖੋ ਕਿ ਚੰਗਾ ਭਲਾ ਰੁੱਖ ਆ ਪਲਿਆ ਹੋਇਆ ਤੇ ਇਹਨੂੰ ਥੱਲੋਂ ਪੂਰੀ ਤਰ੍ਹਾਂ ਕਵਰ ਕਰ ਦਿੱਤਾ ਗਿਆ ਵਾ। ਸੋ ਇਹ ਰੁੱਖ ਹੁਣ ਅੱਗੇ ਜ਼ਿਆਦਾ ਵੱਧ ਫੁੱਲ ਨਹੀਂ ਸਕਦਾ, ਹੋ ਸਕਦਾ ਆਉਣ ਵਾਲੇ ਟਾਈਮ ਤੇ ਇਹ ਰੁੱਖ ਜਿਹੜਾ ਵਾ ਸੁੱਕ ਜਾਵੇ ਤੇ ਪੂਰੀ ਤਰ੍ਹਾਂ ਖਤਮ ਹੋ ਜਾਵੇ। ਜਤਿੰਦਰ ਸਿੰਘ ਜੀ ਮੌਜੂਦ ਨੇ। ਜਤਿੰਦਰ ਜੀ, ਕਰੋੜਾਂ ਰੁਪਏ ਸਰਕਾਰ ਖਰਚ ਰਹੀ ਹੈ ਐਡਵਰਟਾਈਜ਼ਮੈਂਟ ਵਾਸਤੇ। ਜੇ ਆਪਾਂ ਗੱਲ ਕਰੀਏ, ਸਾਡੇ ਜਿਹੜੇ ਮੰਤਰੀ ਨੇ ਕਟਾਰੂਚੱਕ ਜੀ, ਉਹਨਾਂ ਵੱਲੋਂ ਨਿਰਦੇਸ਼ ਦਿੱਤੇ ਗਏ ਆ ਕਿ ਜਿਹੜੇ ਰੁੱਖ ਨੇ ਉਹ ਵੱਧ ਤੋਂ ਵੱਧ ਲੋਕਾਂ ਨੂੰ ਜਿਹੜਾ ਵਾ ਮੋਟੀਵੇਟ ਕੀਤਾ ਜਾਏ ਲਗਾਉਣ ਵਾਸਤੇ, ਪਰ ਆਪਣਾ ਹੀ ਡਿਪਾਰਟਮੈਂਟ ਜਦੋਂ ਰੁੱਖਾਂ ਦਾ ਵੈਰੀ ਬਣ ਜਾਏ ਤੇ ਫਿਰ ਕੀ ਕਰੂਗੀ ਸਰਕਾਰ ਜਾਂ ਕੀ?
ਹਰੀਸ਼ ਜੀ, ਮੈਂ ਤੁਹਾਨੂੰ ਇੱਕ ਗੱਲ ਪਹਿਲੇ ਇੱਥੇ ਕਲੀਅਰ ਕਰਦਾ ਕਿ ਜਿਹੜੀ ਇਹ ਕਲੋਨੀ ਹੈ, 84 ਏਕੜ 'ਚ, 84.77 ਏਕੜ 'ਚ ਕੱਟੀ ਗਈ ਹੈ। ਜੀ। 7 ਨੰਬਰ ਸਕੀਮ ਬੱਸ ਸਟੈਂਡ ਦੇ ਲਾਗੇ ਆ। ਦੂਜੇ ਬੰਨੇ ਜਿਹੜਾ ਅਸੀਂ ਗੱਲ ਕਹਿ ਰਹੇ ਹਾਂ ਕਿ ਉਹਨਾਂ ਦਾ ਵਿਭਾਗ, ਇਹ ਇੰਪਰੂਵਮੈਂਟ ਟਰੱਸਟ ਆ, ਇਹਦਾ ਜਿਹੜੇ ਚੇਅਰਮੈਨ ਆ, ਉਹ ਸਰਕਾਰ ਦਾ ਹੀ ਇੱਕ ਨੁਮਾਇੰਦਾ ਹੁੰਦਾ ਵਾ ਤੇ ਉਹਦੇ ਥੱਲੇ ਇੱਕ ਟੈਕਨੀਕਲ ਟੀਮ ਹੁੰਦੀ ਹੈ ਜਿਹੜਾ ਇੱਥੇ ਵਿਕਾਸ ਦਾ ਕੰਮ ਕਰਦੀ ਹੈ।
ਬਿਲਕੁਲ ਜੀ।
ਦੁੱਖ ਵਾਲੀ ਗੱਲ ਇਹ ਹੈ ਕਿ ਅੰਨ੍ਹਾ ਵਿਕਾਸ ਹੋ ਗਿਆ ਵਾ। ਇਹ ਅੰਨ੍ਹਾ ਇਸ ਕਰਕੇ ਮੈਂ ਕਹਿ ਰਿਹਾ ਕਿ ਇਹਨਾਂ ਨੂੰ ਨਹੀਂ ਪਤਾ ਕਿ ਰੁੱਖ ਦੇ ਥੱਲੋਂ ਦੀ ਹੁਣ ਇੰਟਰਲੌਕ ਇੱਟਾਂ ਲਾਤੀਆਂ ਨੇ, ਕਿ ਇਹਦੇ ਪੱਤੇ ਜਿਹੜੇ ਨੇ ਉਹ ਉਹਨਾਂ ਨੂੰ ਡੱਕਣ ਵਾਸਤੇ ਇੰਟਰਲੌਕ ਇੱਟਾਂ ਲਾਈਆਂ ਨੇ। ਵਿਕਾਸ ਤੇ ਠੀਕ ਸੀ, ਬਟ ਇਹ ਅੰਨ੍ਹਾ ਵਿਕਾਸ ਆ। ਅੰਨ੍ਹਾ ਵਿਕਾਸ ਇਸ ਕਰਕੇ ਕਿ ਇਹਨਾਂ ਨੇ ਇੱਕ ਵੀ ਰੁੱਖ ਨਹੀਂ ਵੇਖਿਆ। ਆਹ ਦੇਖੋ ਤੁਸੀਂ, ਤਾਂ ਫੁੱਟਪਾਥ ਦੇ ਲਾਗੇ ਲਾਗੇ ਇਕੱਲਾ ਇਕੱਲਾ ਇੱਕ ਨਹੀਂ ਆ, ਮੈਂ ਕਹਿੰਦਾ ਇਹ 84 ਏਕੜ ਜਿਹੜਾ ਇਹ ਹੈਗਾ ਨਾ, ਇੱਥੇ 84 ਖਬਰਾਂ ਨੇ। ਬਿਲਕੁਲ। ਤੇ ਅੱਜ ਤੁਸੀਂ ਆਹ ਦੇਖ ਸਕਦੇ ਜੇ, ਆਹ ਵੇਖੋ, ਇਹਨੂੰ ਬਕਾਇਦਾ ਜਿਹੜਾ ਵਾ ਇੱਟ ਨਹੀਂ ਲਾਈ, ਸੀਮਿੰਟ ਲਾ ਕੇ ਇਹਨੂੰ ਬੰਦ ਕਰ ਦਿੱਤਾ ਗਿਆ।
ਜਤਿੰਦਰ ਜੀ, ਇੱਥੇ ਇਹ ਵੀ ਗੱਲ ਵੇਖਣ ਵਾਲੀ ਹੈ ਕਿ ਉੱਦਾਂ ਭਾਵੇਂ ਕਿਤੇ ਸੀਮਿੰਟ ਦੀ ਕਮੀ ਰਹਿ ਗਈ ਹੋਏ, ਪਰ ਜਦੋਂ ਇੱਥੇ ਸੀਮਿੰਟ ਲਾਇਆ ਗਿਆ, ਤੁਸੀਂ ਦੇਖੋ ਕਿ ਪੂਰਾ ਤਸੱਲੀ ਬਖਸ਼ ਲਾਇਆ ਗਿਆ ਕਿ ਮਾੜੀ ਜਿੰਨੀ ਵੀ ਕਿਤੇ ਜਗ੍ਹਾ ਨਾ ਰਹਿ ਜਾਏ ਪਾਣੀ ਜਾਣ
ਹੋ ਸਕਦਾ, ਕਿਉਂਕਿ ਦੇਖੋ ਇਹਦੇ 'ਚ ਜਦੋਂ ਕਲੋਨੀ ਪਾਸ ਹੁੰਦੀ ਹੈ ਤੇ ਇਹਦੇ 'ਚ ਮੈਂ ਦੱਸਦਾ ਕਿ ਇੱਕ ਗ੍ਰੀਨ ਬੈਲਟ ਹੁੰਦੀ ਆ, ਉਹਦੇ 'ਚ ਰੁੱਖਾਂ ਦੇ ਵੀ ਪੈਸੇ ਮਿਲਦੇ ਆ ਪੁਰਾਣੇ ਹੋਣ, ਕਿਉਂਕਿ ਜਿਹੜੇ ਹਾਲਾਤ ਇੱਥੇ ਲੱਗਣ ਡੇ ਨੇ, ਕਿਉਂਕਿ ਮੈਨੂੰ ਅਜੇ ਤੱਕ ਇਹ ਨਹੀਂ ਸਮਝ ਆਈ ਕਿ ਠੀਕ ਹੈ ਬਈ ਇੱਥੇ ਤੇ ਤੁਸੀਂ ਇੰਟਰਲੌਕ ਇੱਟ ਲਾਤੀ ਕਿ ਲੋਕਾਂ ਨੇ ਲੰਘਣਾ ਫੁੱਟਪਾਥ, ਇੱਥੋਂ ਦੀ ਕੌਣ ਲੰਘੇਗਾ? ਇੱਥੇ ਮਤਲਬ ਕਿ ਇੱਧਰੋਂ ਦੀ ਕੌਣ ਜਾਏਗਾ, ਮੈਨੂੰ ਅਜੇ ਤੱਕ ਇਹ ਨਹੀਂ ਸਮਝ ਆਈ। ਉਹ ਦੇਖੋ, ਉਹ ਬੂਟਾ ਜਾਂ ਤੇ ਇਹਨੂੰ ਹੁਣ ਵੱਢਣਗੇ ਤੇ ਇੱਥੋਂ ਦੀ ਫੇਰ ਕੋਈ ਲੰਘੇਗਾ। ਇੱਧਰਲੇ ਸਾਈਡ ਇੱਟ ਲਾਉਣ ਦਾ ਕੀ ਮਤਲਬ ਸੀ ਕਿ ਇਹਨੂੰ, ਇਹ ਜਗ੍ਹਾ ਨੂੰ ਕੱਚਾ ਕਿਉਂ ਨਹੀਂ ਛੱਡਿਆ ਗਿਆ? ਸਿਰਫ ਇਹ ਆ ਕਿ ਅੰਨ੍ਹੇ ਹੋ ਗਏ ਨੇ, ਵਿਕਾਸ 'ਚ ਇੰਨਾ ਕੁ ਅੰਨ੍ਹਾ ਕਰਤਾ ਕਿ ਸਿਰਫ ਇੱਟਾਂ ਲਾਉਣ ਦੀ ਦੌੜ ਆ, ਇਕੱਠੇ ਮਤਲਬ ਕਿ ਟੈਂਡਰ ਲਾਈ ਜਾਓ, ਰੁੱਖ ਸੁੱਕਦੇ ਆ ਤੇ ਸੁੱਕ ਜਾਣ, ਕੋਈ ਪਰਵਾਹ ਨਹੀਂ। ਸੋ ਇਹ ਸਵਾਲੀਆ ਨਿਸ਼ਾਨ ਆ ਤੇ ਇਹਦੀ ਉੱਚ ਪੱਧਰੀ ਇਨਕੁਆਇਰੀ ਹੋਣੀ ਚਾਹੀਦੀ ਹੈ, ਕਿਉਂਕਿ ਇੱਥੇ ਇੱਕ ਨਹੀਂ, ਜਿੰਨੇ ਰੁੱਖ ਨੇ, ਕਈ ਤੇ ਨਿੱਕੇ ਨਿੱਕੇ ਰੁੱਖ ਇਹਨਾਂ ਨੇ ਪੁੱਟ ਕੇ ਸੁੱਟ ਵੀ ਦਿੱਤੇ ਨੇ। ਬਿਲਕੁਲ ਜੀ। ਜੜ੍ਹਾਂ ਤੋਂ ਖੋਖਲੇ ਕਰ ਦਿੱਤੇ ਨੇ। ਉਹ ਸਾਰੇ ਰੁੱਖ ਵੀ ਦਿਖਾਵਾਂਗੇ ਤੇ ਵਿਭਾਗ ਦੇ ਜਿਹੜੇ ਉੱਚ ਅਧਿਕਾਰੀ ਉਹਨਾਂ ਨਾਲ ਗੱਲ ਕਰਨ ਦੀ ਵੀ ਕੋਸ਼ਿਸ਼ ਕਰਾਂਗੇ। ਇੱਥੇ ਮੈਂ ਸਿੱਧਾ ਚੇਅਰਮੈਨ ਜੀ ਨੂੰ ਪੁੱਛਦਾ ਕਿ ਆਪਾਂ ਇਹਨਾਂ ਤੇ ਦੇਖ ਰੇਖ ਕਰਨੀ ਆ, ਤੁਸੀਂ ਉੱਠ ਕੇ ਇੱਕ ਵਾਰ ਆਓ ਤੇ ਸਹੀ, ਆਣ ਕੇ ਦੇਖੋ ਤੇ ਸਹੀ। ਆਹ ਦੇਖੋ ਕਿੰਨਾ ਪਲਿਆ ਰੁੱਖ ਸੀ। ਬਿਲਕੁਲ। ਇਹਨੂੰ ਆਹ ਡਾਹਣੀ ਵੇਖੋ, ਅੜਿੱਕਾ ਬਣਿਆ ਹੋਣਾ, ਇਹ ਵੀ ਤੋੜਤੀ।
ਉਧਰਲੇ ਬੰਨੇ ਉਹ ਵੇਖੋ ਕਿੰਨਾ ਸੋਹਣਾ ਬੂਟਾ ਸੀ, ਉਹ ਵੀ ਮਤਲਬ ਕਿ ਸਾਰੇ ਜਿਹੜੇ ਬੰਦ ਕਰਤੇ ਨੇ। ਸੋ ਮੈਂ ਇੱਕੋ ਗੱਲ ਕਵਾਂਗਾ ਕਿ ਜੇ ਅਸੀਂ ਵਿਕਾਸ ਕਰੋ, ਜੀ ਸਦਕੇ ਕਰੋ, ਪਰ ਉਹਦੇ ਇੱਕ ਪੈਰਾਮੀਟਰ ਹੁੰਦੇ ਨੇ, ਉਹਦੇ ਤਹਿਤ ਕਰੋ। ਕਿਉਂਕਿ ਤੁਸੀਂ ਫੁੱਟਪਾਥ ਬਣਾਉਣ ਡੇ ਜਿੱਥੋਂ ਲੋਕ ਤੁਰ ਹੀ ਨਾ ਸਕਣ, ਉਹਦਾ ਕੀ ਫਾਇਦਾ? ਇਹ ਤੇ ਉਹ ਹੋ ਗਈ ਗੱਲ ਜਿਹੜੀ ਪੰਜਾਬੀ ਦੀ ਕਹਾਵਤ ਆ ਕਿ ਅੱਗਾ ਦੌੜ ਤੇ ਪਿੱਛਾ ਚੌੜ। ਅਜੇ ਉਦਘਾਟਨ ਕਰਕੇ ਤੁਸੀਂ ਬਾਅਦ ਚ ਜਾਂਦੇ ਜੇ, ਉਹ ਪਹਿਲੇ ਬਹਿ ਜਾਂਦਾ। ਸਾਰੀਆਂ ਚੀਜ਼ਾਂ ਦਿਖਾਈਆਂ ਜਾਣਗੀਆਂ, ਪਰ ਆਹ ਅਸੀਂ ਕਵਾਂਗੇ ਕਿ ਇਹਦਾ ਕਾਤਲ ਕੌਣ ਆ? ਕਿਉਂਕਿ ਜਦੋਂ ਰੁੱਖਾਂ 'ਚ ਵੀ ਜੇ ਆਪਾਂ ਆਮ ਤੌਰ ਤੇ, ਕਿਉਂਕਿ ਇਹਦੇ ਨਾਲ ਸਾਂਝ ਆ, ਕਿਸੇ ਨੇ ਲਾਇਆ ਸੀ, ਉਹਦੀ ਸਾਂਝ ਪੈ ਜਾਂਦੀ ਆ। ਤੇ ਜਦੋਂ ਇਹਦੀ ਸਾਂਝ ਟੁੱਟਣੀ ਆ, ਜਦੋਂ ਰੁੱਖ ਕੱਲ੍ਹ ਨੂੰ ਸੁੱਕਣਾ ਤੇ ਉਹ ਸਾਂਝ ਵੀ ਟੁੱਟਣੀ ਆ। ਬਿਲਕੁਲ। ਤੇ ਇਹਨਾਂ ਦਾ ਫਿਰ ਕਾਤਲ ਕੌਣ ਆ? ਤੇ ਇਹਨਾਂ ਨੂੰ ਪਤਾ ਹੀ ਨਹੀਂ ਕਿ ਜਿਹੜਾ ਇਹਨਾਂ ਦਾ ਜੇਈ ਆ ਤੇ ਐਸਡੀਓ ਤੇ ਜਾਂ ਐਕਸੀਅਨ ਸਾਹਿਬ ਤੇ ਈਓ ਸਾਹਿਬ ਨੇ, ਉਹ ਸੁੱਤੇ ਰਹਿੰਦੇ ਨੇ, ਉਹਨਾਂ ਨੂੰ ਨਹੀਂ ਪਤਾ ਕਿ ਹਾਂ ਵੀ ਜਿਹੜੇ ਰੁੱਖ ਜਿਹੜੇ ਇਹਨਾਂ ਨੂੰ ਬੰਦ ਕਰਨ ਡੇ ਤੇ ਇਹਨਾਂ ਨੂੰ ਪਾਣੀ ਕਿੱਥੋਂ ਲੱਗੇਗਾ।
ਜਤਿੰਦਰ ਜੀ, ਇੱਥੇ ਇਹ ਵੀ ਆਪਾਂ ਗੱਲ ਕਹਿ ਸਕਦੇ ਹਾਂ ਕਿ ਇੱਕ ਦਰਖਤ ਹੋਏ ਜਾਂ ਦੋ ਹੋਏ ਤੇ ਹੋ ਸਕਦਾ ਗਲਤੀ ਹੋ ਗਈ। ਆਪਾਂ ਜੇ ਪੂਰੇ ਟਰੱਸਟ 'ਚ ਚੱਕਰ ਲਗਾਈਏ, ਇੱਕ ਪਾਰਕ ਦੀ ਪਰਲੀ ਸਾਈਡ ਜਾਂ ਟਰੱਸਟ ਦੀ ਪਰਲੀ ਸਾਈਡ ਵੀ ਦੇਖੀਏ ਤੇ ਕਾਫੀ ਜ਼ਿਆਦਾ ਮਾਤਰਾ ਵਿੱਚ ਜਿਹੜੇ ਰੁੱਖ ਨੇ, ਉਹਨਾਂ ਨੂੰ ਬਿਲਕੁਲ ਹੀ ਥੱਲੋਂ ਬੰਦ ਕਰ ਦਿੱਤਾ ਗਿਆ।
ਦੇਖੋ, ਇੱਕ ਗੱਲ ਕਲੀਅਰ ਹੈ ਕਿ ਸਿਰਫ ਵਿਕਾਸ ਦੀ ਨਾ ਦੌੜ ਲਾਈ ਜਾ ਰਹੀ ਹੈ ਕਿ 5 ਸਾਲਾਂ 'ਚ ਜਿੰਨਾ ਟਰੱਸਟ ਦਾ ਪੈਸਾ ਉਹ ਮੁਕਾ ਦਿੱਤਾ ਜਾਏ।
ਬਿਲਕੁਲ, ਬਿਲਕੁਲ।
ਜੇ ਇੱਕ ਉਹਦਾ ਤਸੱਲੀ ਪੂਰਵਕ ਕੰਮ ਦੇਖੋ ਜੀ, ਜਦੋਂ ਕਿਸੇ ਨੇ ਘਰ ਬਣਾਉਣਾ ਹੁੰਦਾ ਨਾ, ਉਹ ਬਕਾਇਦਾ ਇੱਕ ਨਿੱਕੀ ਨਿੱਕੀ ਚੀਜ਼ ਦੀ, ਬਿਲਕੁਲ, ਮਤਲਬ ਕਿ ਮੇਜ਼ਰਮੈਂਟ ਕਰਦਾ ਕਿ ਕਿਤੇ ਯਾਰ ਇਹ 5 ਜਾਂ 10 ਸਾਲ ਕੱਢ ਜੇਗੀ। ਕਿਉਂਕਿ ਕਾਰਨ ਕੀ ਹੈ ਕਿ ਇਹਨਾਂ ਦਾ ਇੱਕ ਸਿਸਟਮ ਹੁੰਦਾ ਸਾਲ ਜਾਂ 2 ਸਾਲ, ਸਾਲ 2 ਸਾਲ ਕੋਈ ਧਿਆਨ ਹੀ ਨਹੀਂ ਦਿੰਦਾ, ਉਦੋਂ ਕੋਲੋਂ ਸਰਕਾਰਾਂ ਬਦਲ ਜਾਂਦੀਆਂ, ਜਿਹੜੀਆਂ ਦੂਜੀਆਂ ਆਉਂਦੀਆਂ ਨੇ ਉਹ ਪੁਰਾਣੀਆਂ ਨੂੰ ਛੇੜਦੀਆਂ ਨਹੀਂ ਆ। ਸੋ ਇੱਕ ਇਹ ਰਿਵਾਜ ਜਿਹਾ ਬਣ ਗਿਆ ਵਾ। ਅਸੀਂ ਕਵਾਂਗੇ ਕਿ ਤੁਸੀਂ 7 ਨੰਬਰ ਸਕੀਮ 'ਚ, ਮੈਂ ਕਿਉਂ 84 ਗੱਲ ਕਹੀ ਹੈ, ਮੈਂ ਦੇਖੋ ਕਿਹਾ ਕਿ 84 ਏਕੜ ਆ ਤੇ 84 ਖਬਰਾਂ ਨੇ।
ਬਿਲਕੁਲ ਜੀ।
ਆਹ ਜਿੰਨਾ ਵਿਕਾਸ ਹੋਇਆ ਸਾਰਾ ਸਵਾਲੀਆ ਨਿਸ਼ਾਨਾਂ ਤੇ ਆ। ਕਾਰਨ ਕੀ ਹੈ ਕਿ ਇੱਕ ਦਿਨ ਇੱਟਾਂ ਲੱਗਦੀਆਂ, ਅਗਲੇ ਦਿਨ ਪੁੱਟੀਆਂ ਜਾਂਦੀਆਂ ਨੇ। ਬਿਲਕੁਲ। ਦੂਜੀਆਂ ਜਿਹੜੀਆਂ ਤੁਸੀਂ ਰੁੱਖ ਦੇਖ ਲਓ, ਕਿਤੇ ਵੀ ਰੁੱਖ ਨਹੀਂ ਛੱਡਿਆ ਗਿਆ। ਇਹ ਸਾਰਾ ਅਸੀਂ ਇਹਨਾਂ ਦਾ ਮੈਪ ਵੀ ਲਵਾਂਗੇ, ਪਰ ਅੱਜ ਅਸੀਂ ਇੱਕੋ ਗੱਲ ਕਵਾਂਗੇ, ਇਹ 'ਚ ਕੋਈ ਕੱਟ ਵੱਢ ਨਹੀਂ ਅਸੀਂ ਕਰਨੀ। ਤੁਸੀਂ ਸਾਨੂੰ ਲਾਈਵ ਹੋ ਕੇ ਇਹਦਾ ਜਵਾਬ ਦੇਣਾ ਚਾਹੋ, ਅਸੀਂ ਉੱਥੇ ਆਉਣ ਨੂੰ ਹਾਜ਼ਰ ਹਾਂ, ਪਰ ਸਾਨੂੰ ਦੱਸੋ ਕਿ ਇਹਨਾਂ ਦਾ ਕਾਤਲ ਕੌਣ ਆ, ਕੀ ਇਹ ਅਣਗਹਿਲੀ ਹੈਗੀ ਆ ਕਿ ਨਹੀਂ? ਜਨਤਕ ਹੋ ਕੇ, ਕਿਉਂਕਿ ਅਸੀਂ ਕਵਾਂਗੇ ਜਨਤਕ ਹੋ ਕੇ ਵਿਭਾਗ ਨੂੰ ਸਾਰੇ ਨੂੰ ਮਾਫੀ ਮੰਗਣੀ ਚਾਹੀਦੀ ਆ ਤੇ ਉਸ ਠੇਕੇਦਾਰ ਤੇ ਬਣਦੀ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਆ ਕਿ ਜਿੰਨੇ ਇਹ ਰੁੱਖ ਜਿਹੜੇ ਇਸ ਤਰ੍ਹਾਂ ਅਣਗਹਿਲੀ ਕੀਤੀ ਆ। ਦੂਸਰਾ, ਮੈਂ ਇਹ ਵੀ ਪੁੱਛਾਂਗਾ ਵਿਭਾਗ ਨੂੰ ਕਿ ਠੀਕ ਆ, ਤੁਸੀਂ ਬਹੁਤ ਸੋਹਣਾ ਕੰਮ ਕਰਨ ਡੇ, ਪਰ ਦੱਸੋ ਕਿ ਇੱਥੇ ਇੱਟਾਂ ਲਾਉਣ ਦਾ ਕੀ ਫਾਇਦਾ? ਇੱਥੋਂ ਦੀ ਕੌਣ ਲੰਘੇਗਾ, ਛੋਟਾ ਨਿਆਣਾ? ਬਿਲਕੁਲ। ਕਿ ਜਾਂ ਇਹਨੂੰ ਪਹਿਲੇ ਵੱਢਣਾ ਪਏਗਾ ਤੇ ਫੇਰ ਆ ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ, ਦਿਖਾਓ ਜੀ, ਆਹ ਇੱਟਾਂ ਲਾਤੀਆਂ, ਦੱਸੋ ਕੀ ਤੁੱਕ ਆ ਇਹ ਇੱਟਾਂ ਦਾ?
ਬਿਲਕੁਲ।
ਇੱਟਾਂ ਤੇ ਤਾਂ ਲਾਈਆਂ ਜਾਂਦੀਆਂ ਨੇ ਕਿ ਹਾਂ ਵੀ ਠੀਕ ਹੈ, ਜਦੋਂ ਮੰਨ ਲਓ ਕਿ ਆਹ ਰੁੱਖ ਦੇ ਜਿਹੜੇ ਆ ਪੱਤੇ ਨਿਕਲਣਗੇ ਜੀ, ਇਹਦੇ ਲਾਗੇ ਪੈਣਗੇ ਤੇ ਉਹ ਰੂੜੀ ਬਣੇਗੀ, ਰੂੜੀ ਬਣੇਗੀ ਤੇ ਮਤਲਬ ਕਿ ਠੀਕ ਹੈ, ਤੁਸੀਂ ਵਰਤਣੀ ਹੈ, ਤੁਹਾਨੂੰ ਸੜਕ ਛੋਟੀ ਲੱਗਦੀ ਆ, ਤੁਸੀਂ ਇੱਥੋਂ 3-2 ਫੁੱਟ ਇੱਧਰ ਨੂੰ ਆ ਜਾਓ।
ਬਿਲਕੁਲ।
ਪਰ ਹੁਣ ਇਹ ਤੁਸੀਂ ਦੱਸੋ ਕਿ ਆਹ ਰੁੱਖ ਜਿਹੜਾ ਵਾ, ਇੱਧਰੋਂ ਦੀ ਕਿਹੜੀ ਚੀਜ਼ ਲੰਘੇਗੀ? ਟਰੈਕਟਰ ਟਰਾਲੀ ਲੰਘ ਸਕਦੀ ਹੈ? ਕਿਉਂਕਿ ਉਹ ਗੇਟ ਤੁਸੀਂ ਇੱਧਰ ਲਾਉਣ ਡੇ ਜੇ। ਬਿਲਕੁਲ। ਉਹ ਦੇਖੋ, ਗੇਟ ਦੀ ਹੱਦ ਤੁਸੀਂ ਇੱਧਰ ਲਾਤੀ ਆ। ਸੜਕ ਬੜੀ ਸੋਹਣੀ ਆ, ਮੈਂ ਕੈਮਰਾਮੈਨ ਨੂੰ ਕਹਾਂਗਾ ਦਿਖਾਏ ਜਿਹੜੀ ਬਣੀ ਆ, ਬਟ ਹੈ ਤੇ ਇਹ ਵੀ ਉਦਾਂ ਦੀ ਆ, ਕਿਉਂਕਿ ਉੱਥੇ ਵੇਖਿਆ ਜਾਏ ਤੇ ਪਤਾ ਨਹੀਂ ਇਹਦਾ ਕਿਹੜਾ ਰੰਗ ਰੂਪ ਆ। ਸੋ ਆਹ ਦੇਖੋ ਜੇ ਥੋੜ੍ਹੇ ਦਿਨ ਹੀ ਆ, ਮੈਂ ਜਿਹੜੀ ਗੱਲ ਕਹੀ, ਅੱਗਾ ਦੌੜ ਤੇ ਪਿੱਛਾ ਚੌੜ, ਆਹ ਦੇਖੋ ਜੀ, ਆਹ ਡਿਵੈਲਪਮੈਂਟ ਆ।
ਆਹ ਵੇਖੋ, ਮਤਲਬ ਕਿ ਇਸ ਤਰ੍ਹਾਂ ਹੀ ਹੈ, ਜਿਸ ਤਰ੍ਹਾਂ ਵਾ ਜਿਹੜਾ ਮਰਜ਼ੀ ਤੋੜ ਦੇ, ਜਿਹੜਾ ਮਰਜ਼ੀ ਭੰਨ ਦੇ, ਕੋਈ ਰਾਖਾ ਨਹੀਂ, ਕਿਉਂਕਿ ਕੌਣ ਪੁੱਛਣ ਵਾਲਾ ਇੱਥੇ? ਬਿਲਕੁਲ। ਹੁਣ ਆਹ ਦੇਖੋ ਜੀ, ਆਹ ਜਿਹੜੀ ਇਹ ਪਹਿਲੇ ਇਹਨਾਂ ਨੇ ਸੜਕ ਬਣਾ ਲਈ, ਹੁਣ ਇਹਦੀ ਕਟਿੰਗ ਕਰ ਲਈ। ਸੋ ਸਾਰਾ ਜਿਹੜਾ 7 ਨੰਬਰ ਸਕੀਮ 'ਚ ਜਿਹੜਾ ਵਿਕਾਸ ਹੋਣ ਡਿਆ ਨਾ, ਇਹ ਅੰਨ੍ਹਾ ਵਿਕਾਸ ਆ। ਕੋਈ ਪਲੈਨਿੰਗ ਨਹੀਂ ਲੱਗ ਰਹੀ। ਬਾਕੀ ਉਹਨਾਂ ਦੇ ਸੰਬੰਧਿਤ ਅਧਿਕਾਰੀਆਂ ਨਾਲ ਵੀ ਗੱਲ ਕੀਤੀ ਜਾਏਗੀ ਕਿ ਜਿਹੜੇ ਤੁਸੀਂ ਇੱਥੇ ਕੰਮ ਕਰ ਰਹੇ ਹੋ, ਉਹਦਾ ਪਲਾਨ ਕੀ ਆ, ਰੋਡ ਮੈਪ ਕੀ ਆ, ਕਿਉਂਕਿ ਇਹਨਾਂ ਤੇ ਕੌਣ ਲੰਘੇਗਾ? ਜਿਹੜਾ ਉਹ ਫੁੱਟਪਾਥ ਬਣਾਇਆ, ਉੱਤੋਂ ਦੀ ਕੌਣ ਲੰਘੇਗਾ? ਮਤਲਬ ਕਿ ਕਿਤੇ ਤੁਸੀਂ ਬਣਾ ਦਿੱਤਾ, ਕਿਤੇ ਕਿਸੇ ਦਾ ਪਾਰਕ ਆ, ਕਿਤੋਂ ਤੁਸੀਂ ਉੱਚਾ ਕਰਤਾ, ਕਿਤੋਂ ਤੁਸੀਂ ਨੀਵਾਂ ਕਰਤਾ, ਸਾਰੀਆਂ ਚੀਜ਼ਾਂ ਤੁਹਾਨੂੰ ਦਿਖਾਈਆਂ ਜਾਣਗੀਆਂ। ਧੰਨਵਾਦ ਜੀ।
ਸੋ ਜਤਿੰਦਰ ਸਿੰਘ ਜੀ ਸਾਡੇ ਨਾਲ ਮੌਜੂਦ ਸੀ, ਸੀਨੀਅਰ ਪੱਤਰਕਾਰ ਨੇ, ਅਕਸਰ ਹੀ ਇਹ ਇੱਦਾਂ ਦੇ ਮੁੱਦੇ ਜਿਹੜੇ ਆ ਉਹ ਚੁੱਕਦੇ ਰਹਿੰਦੇ ਨੇ ਤੇ ਇਹਨਾਂ ਕਰਕੇ ਜੇ ਆਪਾਂ ਗੱਲ ਕਰੀਏ ਤਾਂ ਕਾਫੀ ਜਿਹੜਾ ਸੁਧਾਰ ਵੀ ਹੋਇਆ ਵਾ, ਕਿਉਂਕਿ ਜਤਿੰਦਰ ਸਿੰਘ ਜੀ ਨੇ ਬੜਾ ਵਧੀਆ ਮੁੱਦਾ ਜਿਹੜਾ ਉਹ ਚੁੱਕਿਆ ਵਾ ਕਿ ਜਿਹੜੇ ਆ ਰੁੱਖ ਆ ਜਿਹੜੇ, ਜਿਨ੍ਹਾਂ ਨੂੰ ਨੁਕਸਾਨ ਹੋ ਰਿਹਾ ਵਾ, ਵਿਭਾਗ ਨੂੰ ਚਾਹੀਦਾ ਵਾ ਕਿ ਜਿਹਦੀ ਵੀ ਅਣਗਹਿਲੀ ਆ, ਇਸ ਚੀਜ਼ ਦੀ ਪੁਸ਼ਟੀ ਕਰਕੇ ਜਿਹਦੀ ਅਣਗਹਿਲੀ ਆ ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇ ਤੇ ਇਹਨਾਂ ਰੁੱਖਾਂ ਨੂੰ ਜਿੱਦਾਂ ਪੂਰੀ ਥੱਲੇ ਸੀਮਟ ਲਗਾ ਕੇ ਬੰਦ ਕਰ ਦਿੱਤਾ ਗਿਆ, ਉਸ ਜਗ੍ਹਾ ਨੂੰ ਸਹੀ ਕੀਤਾ ਜਾਵੇ ਤਾਂ ਜੋ ਜਦੋਂ ਬਾਰਿਸ਼ ਦਾ ਪਾਣੀ ਆਉਂਦਾ ਵਾ ਤੇ ਇਹ ਰੁੱਖਾਂ ਤੱਕ ਪਹੁੰਚ ਸਕੇ ਤੇ ਇਹਨਾਂ ਨੂੰ ਜ਼ਿਆਦਾ ਨੁਕਸਾਨ ਨਾ ਹੋਵੇ।